ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਦੱਸੋ ਜੀ, ਕਿਵੇਂ ਹੋ ਸਾਰੇ? ਵਧੀਆ, ਠੀਕ ਠਾਕ? ਵਾਹਿਗੁਰੂ ਜੀ ਚੜ੍ਹਦੀ ਕਲਾ 'ਚ ਰੱਖਣ ਜੀ ਸਾਰਿਆਂ ਨੂੰ। ਆਪਾਂ ਲੱਗੇ ਜੀ ਵੀਡੀਓ ਸ਼ੁਰੂ ਕਰਨ, ਤੇ ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਜੇ ਆਪਣੇ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ, ਤੇ ਵੀਡੀਓ ਨੂੰ ਲਾਈਕ ਕਮੈਂਟ ਕਰਕੇ ਜਰੂਰ ਦੱਸਿਓ ਜੀ ਵੀਡੀਓ ਕਿਵੇਂ ਲੱਗੀ, ਤੇ ਜੇ ਵੀਡੀਓ ਚੰਗੀ ਲੱਗੇ ਤਾਂ ਪਲੀਜ਼ ਸ਼ੇਅਰ ਜਰੂਰ ਕਰਿਆ ਕਰੋ। ਤੇ ਅੱਜ ਆਪਣੇ ਲਈ ਹੈਗਾ ਜੀ ਖਾਸ ਦਿਨ, ਕਿਉਂਕਿ ਜੀ ਅੱਜ ਆਪਣੇ ਘਰੇ ਆ ਰਹੇ ਆ ਖਾਸ ਮਹਿਮਾਨ, ਤੇ ਆਪਾਂ ਤੁਹਾਨੂੰ ਉਹਨਾਂ ਨਾਲ ਮਿਲਾਉਣੇ ਆ। ਮੈਨੂੰ ਬਹੁਤ ਬਹੁਤ ਖੁਸ਼ੀ ਹੋਈ ਜਦੋਂ ਉਹਨਾਂ ਨੇ ਕਿਹਾ ਵੀ ਅਸੀਂ ਤੁਹਾਡੇ ਘਰੇ ਆਉਣੇ ਆ, ਤੇ ਤੁਹਾਨੂੰ ਵੀ ਮਿਲਾਉਣੇ ਆ ਜੀ ਉਹਨਾਂ ਨਾਲ। ਤੇ ਇੰਨਾ ਕੁ ਹਿੰਟ ਦੇ ਦਿੰਦੇ ਆ ਵੀ ਪਸ਼ੂਆਂ ਵਾਲਿਆਂ ਦੇ ਘਰੇ ਹਨਾ ਪਸ਼ੂਆਂ ਵਾਲੇ ਹੀ ਆਉਂਦੇ ਹੁੰਦੇ ਆ। ਤੇ ਆਪਣੀ ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਜੀ, ਤੇ ਮੈਂ ਮਿਲਾਉਣੇ ਆਪਾਂ ਤੁਹਾਨੂੰ ਆਪਣੇ ਖਾਸ ਮਹਿਮਾਨ ਨਾਲ, ਆਉਣ ਵਾਲੇ ਆ ਉਹ।
ਉਹ ਮੰਨ ਲਾ ਵੀ ਦੁੱਧ ਵੀ ਵਧੀਆ ਦਿੱਤਾ ਉਹਨੇ ਸਤਾਰਾਂ ਕਿਲੋ।
ਹਾਂਜੀ, ਅੱਜ ਬਾਈ ਪਿੰਦੀ ਸਿੱਧੂ ਆਏ ਆਪਣੇ ਘਰੇ ਤੇ ਮੈਨੂੰ ਬਾਹਲੀ ਬਾਹਲੀ ਖੁਸ਼ੀ ਹੋਈ ਬਾਈ। ਮੈਂ ਨਾ ਤੁਹਾਡੀਆਂ ਸਾਰੀਆਂ ਵੀਡੀਓ ਦੇਖਨੀ ਆ ਜਦੋਂ ਨੋਟੀਫਿਕੇਸ਼ਨ ਆ ਜਾਏ ਉਹਦੀ।
ਧੰਨਵਾਦ ਭੈਣੇ ਬਹੁਤ ਬਹੁਤ।
ਹਾਂ ਬਾਈ, ਪਹਿਲਾਂ ਤਾਂ ਨਹੀਂ ਬਾਈ ਮੈਂ ਐਵੇਂ ਕਹਾਂ ਮੈਂ ਦੇਂਦੀ ਹੁੰਦੀ ਸੀ, ਜਦੋਂ ਤੁਸੀਂ ਨਾ ਵੀਡੀਓ ਪਾਈ ਸੀ ਨਾ ਵੀ ਜਦੋਂ ਵੀ ਸਿੱਧੂ ਮੂਸੇਵਾਲੇ ਦੇ ਗਾਣੇ ਸੁਣ ਕੇ ਨਾ ਮੱਝਾਂ ਦੁੱਧ ਦਿੰਦੀਆਂ ਬੂਫਰਾਂ ਵਾਲੀ, ਬਈ ਉਦੋਂ ਦੀ ਮੈਂ ਕੋਈ ਵੀਡੀਓ ਨਹੀਂ ਛੱਡਦੀ ਤੁਹਾਡੀ।
ਹਾਂ ਹਾਂ, ਓਕੇ। ਨਹੀਂ, ਉਹਦੇ 'ਚ ਵੀ ਐਂ ਸੀਗਾ, ਅਹ ਜਿਵੇਂ ਮੰਨ ਲਾ ਥੋੜਾ ਜਿਹਾ ਪੱਤਰਕਾਰ ਜਦੋਂ ਆਉਂਦੇ ਨਾ, ਉਹ ਥੋੜੀ ਜਿਹੀ ਗੱਲ ਜੀ ਵੱਡੀ ਲਿਖ ਦਿੰਦੇ।
ਹਾਂ ਬਈ, ਹਾਂ
ਉਹ ਗੱਲ ਪੈ ਚੱਲੀ ਜਾਂਦੀ ਸੀ, ਮੇਰੇ ਕੋਲ ਗੀਤ ਗੂਤ, ਮੈਂ ਕਿਹਾ ਯਾਰ ਸਿੱਧੂ ਦੇ ਲਾ ਦਈਦੇ ਗੀਤ।
ਬਾਈ, ਖੁਦ ਮੈਂ ਵੀ ਆਈ ਕਰਦੀ ਆ, ਮੈਂ ਰੋਟੀ ਪਕਾਉਂਦੀ ਆ ਮੈਂ ਤਾਂ ਵੀ ਮੂਸੇ ਵਾਲੇ ਦੇ ਗਾਣੇ ਚਲਾਉਣੀ ਆ ਕੋਲੇ।
ਹਾਂ, ਉਹ ਨਹੀਂ, ਉਹ ਵਧੀਆ ਲੱਗਦੇ ਆ। ਇੱਕ ਨਾ ਉਹਦੇ ਨਾਲ ਕੀ ਸੀਗਾ, ਉਹ ਜਿਵੇਂ ਚੈਨਲ ਵਾਲਿਆਂ ਨੇ ਚੱਲ ਦੂਜੇ ਲੋਟ ਗੱਲ ਜੀ ਚੱਕ ਲਈ ਵੀ ਗੀਤ ਤੇ ਦੁੱਧ ਦਿੰਦੀਆਂ, ਉਹ ਮਤਲਬ ਗੀਤਾਂ ਨਾਲ ਐ ਸੀਗਾ।
ਹਾਂ ਹਾਂ ਬਈ,
ਅੱਗੇ ਨਾ ਜਦੋਂ ਖੇਤਾਂ 'ਚ ਗਏ, ਟਰੈਕਟਰ ਲੰਘ ਗਿਆ, ਹਾਰਨ ਮਾਰੇ, ਡਿੱਕ ਡੁੱਕ ਚੱਲਿਆ ਕਰ, ਖੜਨ ਖੜੀਆਂ ਹੋਇਆ ਕਰਨ।
ਹਾਂ ਬਈ,
ਮੁੜ ਕੇ ਵੀ ਡਿੱਕ ਡੁੱਕ ਜਿਹਾ ਲਾਉਣ ਲੱਗ ਗਏ ਆਪਾਂ, ਗੀਤ ਗੂਤ ਚੱਲਣ ਲੱਗ ਗਏ, ਧਮਕ ਜੀ ਚੱਲਣ ਲੱਗ ਗਈ, ਤੇ ਮੱਝਾਂ ਜਦੋਂ ਬਹਿ ਜਾਂਦੀਆਂ, ਬਾਹਰਲਾ ਖੜਕਾ ਨਹੀਂ ਸੁਣਦਾ, ਵਧੀਆ ਬਹਿੰਦੀਆਂ ਤੇ ਸੌਕਾ ਦੀ ਪਾਈ ਆ ਦੁੱਧ ਇਸ ਕਰਕੇ ਵੱਧ ਦੇਣ ਲੱਗੀਆਂ ਵੀ ਜਦੋਂ ਉਹਨਾਂ ਨੂੰ ਰੈਸਟ ਮਿਲ ਗਈ ਬਾਈ। ਤੇ ਹੁਣ ਜਿਵੇਂ ਬੰਦੇ ਜਾਂਦੇ ਆ, ਅੱਗੇ ਤੋਂ ਬੰਦਾ ਆਉਂਦਾ ਸੀ ਨਾ ਖੜਕਾ, ਉਹ ਖੜੀਆਂ ਹੋ ਗਈਆਂ।
ਹਾਂ ਬਾਈ,
ਹੁਣ ਜਿਵੇਂ ਮਰਜ਼ੀ ਲੰਘੀ ਚੱਲੋ ਜੀ।
ਮਾੜੀ ਜਿਹੀ ਚੋਦਰੀ ਬਾਹਰ ਦੇਖਣ ਲੱਗ ਜੂ, ਮਾੜਾ ਜਿਹਾ ਖੜਕਾ ਹੁੰਦਾ ਪਾ ਚਾਰ ਉਹਦੀ ਭੱਜਣ।
ਹਾਂ ਜੀ, ਆਈਂ ਕਰਦੀਆਂ ਜੀ ਆਪਣੇ ਨਾਲ ਵੀ। ਮੁੜ ਕੇ ਤਾਂ ਗੀਤ ਗੂਤ ਜੇ ਚੱਲਣ ਲੱਗੇ, ਬਾਹਰ ਮੈਸਾਂ ਝੱਕ ਨੂੰ ਹਟ ਗਈਆਂ, ਤੇ ਜਿਹੜੀ ਬਹਿ ਗਈ ਬਾ ਬਹਿ ਗਈ, ਜਿਹੜੀ ਗਾਲਾਂ ਕਰਨ ਲੱਗੀ ਗਾਲਾਂ ਕਰਨ ਲੱਗੀ, ਐ ਲੋਟਾਂ ਨਾਲੇ ਆਪਦਾ ਮਨੋਰੰਜਨ ਹੋਈ ਜਾਂਦਾ ਜੀ।
ਹਾਂ ਹਾਂ ਬਾਈ,
ਚਲੋ ਕੰਮ ਤੇ ਲੱਗੇ ਰਹਿੰਦੇ ਆ ਭੈਣੇ ਇੰਨੇ ਨਾਲ ਹਨਾ।
ਸਹੀ ਗੱਲ ਆ ਬਾਈ।
ਬਾਕੀ ਤੁਹਾਡੀ ਵੀ ਮਿਹਨਤ ਮੈਂ ਦੇਖਦਾ ਹੁੰਨਾ ਤਾਂ ਨਹੀਂ, ਵਧੀਆ ਗੱਲ ਹੈ ਹਨਾ, ਨਾਲ ਵੀਡੀਓ ਵੀਡੀਓ ਪਾਉਣੇ, ਚੱਲ ਤੁਹਾਨੂੰ ਦੇਖ ਕੇ ਹੋਰ ਵੀ ਚਾਰ ਭੈਣਾਂ ਮੂਹਰੇ ਵੱਧਦੀਆਂ ਹਨਾ, ਤੇ ਵਧਣਾ ਪਊਗਾ ਬਾਈ।
ਠੀਕ ਹੈ। ਹੋਰ ਵੀ ਹਾਂ ਹੀ ਆ ਬਾਈ, ਹਾਂ ਵੀ ਹੋਰ ਵੀ ਦੇਖਣ ਲੱਗਣ। ਹਾਂ
ਇਹ ਇਕੱਲੇ ਆਏ ਨਹੀਂ ਵੀ ਬੰਦੇ ਦੇ ਨਾਲ ਨਹੀਂ। ਜੇ ਤੁਸੀਂ ਕਹਿ ਦੋਗੇ ਵੀ ਬੰਦੇ ਕੰਮ ਕਰਨਗੇ, ਵੀ ਚਲੋ ਆਪਾਂ ਬੁੜੀਆਂ ਨੂੰ ਕੱਲਾ ਜਿਵੇਂ ਅੱਗੇ ਵਾਂਗੂ ਚੁੱਲ੍ਹੇ ਚੌਂਕੇ ਤੇ ਆਪਾਂ ਕਹਿੰਦੇ ਵੀ ਬੁੜੀਆਂ ਤਾਂ ਚੁੱਲ੍ਹੇ ਚੌਂਕੇ ਵਾਲੇ ਨਹੀਂ, ਬੁੜੀਆਂ ਤਾਂ ਹੁਣ ਬੰਦਿਆਂ ਨੂੰ ਵੀ ਮੂਹਰੇ ਹੈ, ਸੱਚ ਤਾਂ ਇਹ ਗੱਲ ਹੈ।
ਬੰਦ, ਹਾਂ ਆਈ ਬੈਣੇ ਬਈ, ਹਾਂ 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 ਸਹੀ ਗੱਲ,
ਤੇ ਜਿਹੜਾ ਕੋਈ ਵੀ ਘਰ ਹੈ ਜਾਣੀ ਹੁਣ ਜਿਹੜੀਆਂ ਉਹ ਆਪਣੇ ਮਾਂ ਭੈਣ ਮੰਨ ਲਓ, ਆਪਦੇ ਘਰ ਵਾਲੀ ਮੰਨ ਲਓ, ਉਹ ਤੋਂ ਬਿਨਾਂ ਜੇ ਕੋਈ ਕੰਮ ਚਲਾ ਜੇ ਨਹੀਂ, ਇਹ ਲੇਡੀਜ਼ ਨਾਲ ਹੀ ਕੰਮ ਚੱਲਦਾ, ਲੇਡੀਜ਼ ਨਾਲ ਹੀ ਸੋਭਦਾ।
ਹਾਂ
ਜੇ ਬੁੜੀਆਂ ਸਾਥ ਦਿੰਦੀਆਂ ਇਹ ਕੰਮ ਦੇ ਵਿੱਚ, ਉਹ ਕੰਮ ਨੂੰ ਤਰੱਕੀ ਤੋਂ ਕੋਈ ਰੋਕ ਹੀ ਨਹੀਂ ਸਕਦਾ, ਜੰਮੇ ਨਹੀਂ ਕੋਈ।
ਹਾਂ ਬਈ,
ਤੇ ਜੇ ਮੰਨ ਲਓ ਬੁੜੀਆਂ ਸਾਥ ਨਹੀਂ ਦਿੰਦੀਆਂ, ਜੇ ਤਾਂ ਕੋਈ ਬੰਦਾ ਹੀ ਮਤਲਬ ਮੰਨ ਲਓ ਦੋ ਪੈਸੇ ਵਾਲਾ ਜਾਂ ਕੋਈ ਝਾਲ ਝੱਲ ਗਿਆ ਇੱਕ ਅੱਧਾ ਕਰਮ ਦਾ ਸਿਰ ਤੇ ਖੇਤ ਖੂਤ ਪਾ ਗਿਆ ਪਾਸੇ ਫਾਰਮ ਹੈ, ਉਹ ਤਾਂ ਭਾਵੇਂ ਕਾਮਯਾਬ ਹੋ ਜੇ। ਤੇ ਜੇ ਬੁੜੀਆਂ ਸਾਥ ਨਾ ਨਹੀਂ ਦਿੰਦੀਆਂ ਜਿਹੜੇ ਘਰਾਂ 'ਚ, ਮੈਂ ਨਹੀਂ ਉਹ ਕੰਮ ਕਾਮਯਾਬ ਦੇਖੇ।
ਠੀਕ,
ਭਾਵੇਂ ਦੀ ਛੋਟਾ ਕੰਮ ਵੱਢ ਲਓ, ਭਾਵੇਂ ਦੀ ਵੱਡਾ ਵੱਢ ਲਓ, ਇਹ ਸਾਰੇ ਥਵਾਕ ਨਾਲ ਹੀ ਹੈ, ਸਾਰੇ ਪਰਿਵਾਰ ਦਾ ਇੱਕ ਦੂਜੇ ਨਾਲ ਸਾਥ ਹੀ ਹੈ।
ਸਹੀ ਗੱਲ ਆ। ਹਾਂ ਬਾਈ,
ਤੇ ਬਾਕੀ ਭੈਣੇ ਤੇਰੇ ਚੈਨਲ ਜਰੀਏ ਹੋਰ ਵੀ ਰਿਕੁਐਸਟ ਕਰਦੇ ਆ ਭੈਣਾਂ ਨੂੰ ਵੀ ਵੱਧ ਤੋਂ ਵੱਧ ਸੌਖਾ ਦੀ ਦੇਖਿਆ ਵੀ ਕਰਨ ਤੇ ਵੱਧ ਤੋਂ ਵੱਧ ਵਧੀਆ। ਬਹੁਤ ਸੋਹਣੇ ਬਾਗਾਂ ਨੇ ਵੀ ਜਾਨਵਰ ਇਹਨਾਂ ਨੇ ਵੀ ਲਿਆ ਕੇ ਪਾਲੇ, ਤੁਸੀਂ ਵੀ ਨਾਲ ਪਾਲੋ, ਬੰਦਾ ਖੁਸ਼ ਹੈ, ਆਪਦੇ ਬੱਚਿਆਂ 'ਚ ਬਿਜੀ ਰਹਿੰਦਾ, ਆਪਦੇ ਰੁਜ਼ਗਾਰ 'ਚ ਬਿਜੀ ਰਹਿੰਦਾ, ਹੌਸਲਾ ਮਿਲਦਾ।
ਹਾਂ, ਸਹੀ।
ਸੌਂਕਾ ਦੀ ਕੋਈ ਕੱਟੀ ਪੈਦਾ ਹੁੰਦੀ ਹੈ, ਉਦੋਂ ਵੱਧ ਚਾਅ ਚੜ੍ਹਦਾ, ਚੰਗਾ ਦੁੱਧ ਦਿੰਦੀ ਹੈ ਮੱਝ, ਵੱਧ ਚਾਅ ਚੜ੍ਹਦਾ। ਜੋ ਤੜਕੇ ਹੱਥ ਨੇ ਆਪਾਂ ਡੈਰੀ ਤੇ ਜਾਂਦੇ, ਇੱਕ ਤਰ੍ਹਾਂ ਇਹ ਸਮਝ ਸਕਦੇ ਹਾਂ ਵੀ ਆਪਾਂ ਹੁਣ ਬਿਜ਼ਨਸਮੈਨ ਬੰਦੇ ਆ, ਠੀਕ ਹੈ।
ਹਾਂ ਹਾਂ ਬਈ। ਹਾਂ ਬਈ,
ਭਾਵੇਂ ਦੀ ਆਪਣੇ ਕੋਲੇ ਥੋੜੇ ਹੁੰਦੇ ਅੱਜ, ਪਰ ਆਉਂਦੇ ਤਾਂ ਹੈਗੇ ਨੇ, ਡੇਲੀ ਬਿਜ਼ਨਸ ਤਾਂ ਕਰਨ ਲੱਗੇ ਨਾ ਆਪਾਂ, ਠੀਕ ਹੈ।
ਸਹੀ ਗੱਲ ਹੈ।
ਉਸੇ ਨਾਲ ਹੀ ਅੱਜ ਆਪਾਂ ਪੰਜ ਸੌ ਕਮਾਵਾਂਗੇ, ਕੱਲ ਨੂੰ ਪੰਜ ਹਜ਼ਾਰ ਕਮਾਵਾਂਗੇ ਤੇ ਪਰਸੋਂ ਪੰਜਾਹ ਹਜ਼ਾਰ ਵੀ ਕਮਾਵਾਂਗੇ।
ਹਾਂ ਹਾਂ
ਬਸ ਇਹਦੇ ਨਾਲ ਵੀ ਸਟੈਪ ਬਾਈ ਸਟੈਪ ਆਪਾਂ ਕੰਮ ਕਰਦੇ ਜਾਈਏ, ਆਉਣ ਵਾਲੇ ਸਮੇਂ ਤੇ ਚੰਗੀ ਬਰੀਡ ਤੇ ਕੰਮ ਕਰਦੇ ਜਾਈਏ। ਵੀ ਮਾੜੀ ਬਰੀਡ ਤੇ ਮੱਥਾ ਮਾਰਨ ਥੋੜੀ ਚੰਗੀ ਬਰੀਡ ਹੋਵੇ ਵਧੀਆ, ਉਹਦਾ ਜ਼ਿਆਦਾ ਫਰਕ ਪੈਂਦਾ ਜੀ।
ਹਾਂ, ਚੰਗੀ, ਸਹੀ ਗੱਲ ਹੈ ਬਾਈ। ਬਾਈ ਸਾਡੇ ਵੀ ਥੋੜੀ ਥਾਂ ਦੀ ਤੰਗੀ ਨਹੀਂ, ਤੁਹਾਡੀਆਂ ਵੀਡੀਓ ਤੇ ਦੇਖ ਕੇ ਤਾਂ ਮੈਨੂੰ ਐਂ ਲੱਗਦਾ ਮੈਂ ਵੀ ਵੱਡਾ ਸਾਰਾ ਫਾਰਮ ਬਣਾ।
ਹਾਂਜੀ ਬਾਈ। ਨਹੀਂ ਨਹੀਂ ਪਊਗਾ ਪਊਗਾ ਭੈਣੇ, ਲੈ ਕਮਾਲ ਹੈ, ਜਦੋਂ ਧਾਰ ਲਿਆ ਤੇਰੇ ਵਾਂਗੂ ਮੈਂ ਧਾਰਦਾ ਸੀ।
ਹਾਂ ਬਈ। ਹਾਂ ਬਈ, ਆ ਨਿੱਕੇ ਬਾਈ ਨੂੰ ਵੀ ਪਤਾ ਹੀ ਆ ਵੀ ਇਹਨਾਂ ਨੂੰ ਕੋਈ ਫਿਕਰ ਨਹੀਂ ਹੁੰਦੀ ਘਰੇ ਮੱਝਾਂ ਨੂੰ ਕੌਣ ਸਾਂਭਦਾ ਕੌਣ ਨਹੀਂ ਸਾਂਭਦਾ।
ਆ ਨਹੀਂ ਦੱਸਿਆ ਜੀ, ਨਿੱਕਾ ਕਹਿੰਦਾ ਬਈ ਬਾਲਾ ਕੁੜੀ ਕਹਿੰਦਾ ਮਿਹਨਤ ਕਰਦੀ ਹੈ, ਕਹਿੰਦਾ ਮੈਂ ਇਹਨੂੰ, ਮੈਂ ਤਾਂ ਤੁਹਾਡਾ ਪਿੰਡ ਚੱਕ ਬਖਤੂ ਸਮਝੀ ਜਾਂਦਾ ਸੀ, ਮੈਂ ਤਾਂ ਇਹਨੂੰ ਕਹਾਂ ਆਪਾਂ ਉਧਰ ਨਹੀਂ ਚੱਲਣਾ।
ਹਾਂ ਬਈ। ਹਾਂ। ਅੱਛਾ
ਹੁਣ ਮੈਂ ਤਾਂ ਨਾਂ ਤਾਂ ਜਾਣਦਾ ਨਹੀਂ ਸੀ, ਮੈਂ ਕਿਹਾ ਉਹ ਜਿਹੜੀ ਕੁੜੀ ਦਾ ਚੈਨਲ ਆ, ਇਹ ਕਹਿੰਦਾ ਆਪਣੇ ਪਿੰਡ ਆ, ਮੈਂ ਕਿਹਾ ਉਹ ਨਹੀਂ ਯਾਰ, ਮੈਂ ਕਿਹਾ ਇੱਧਰ ਚੱਕ ਬਖਤੂ ਨਹੀਂ ਕਹਿੰਦੇ ਹੁੰਦੇ ਜੀ, ਉਹ ਕਹਿੰਦਾ ਨਹੀਂ ਉਹੀ ਕਹਿਣਾ।
ਅੱਛਾ
ਮੈਂ ਕਿਹਾ ਵੀ ਜਿਹੜਾ ਕਹਿੰਦਾ ਤੇਰੇ ਫਾਰਮ ਤੇ ਬਾਈ ਨਾਲ ਗਿਆ ਸੀ, ਮੈਂ ਕਿਹਾ ਹਾਂ ਉਦੋਂ ਵੀ ਵੀਡੀਓ ਬਣਾ ਕੇ ਤੁਸੀਂ ਪਾਈ ਸੀ, ਮੈਂ ਕਿਹਾ ਆਪਾਂ ਉੱਥੇ ਜਾਣਾ।
ਅੱਛਾ। ਅੱਛਾ ਬਈ।
ਫਿਰ ਬਾਈ ਕਹਿੰਦਾ ਉਹ ਆਪਣੇ ਪਿੰਡ ਹੀ ਹੈ, ਕਹਿੰਦਾ ਉੱਥੇ ਚੱਲਦੇ ਆ, ਕਹਿੰਦਾ ਕਿ ਮੈਂ ਹਾਂਜੀ ਹਾਂਜੀ ਬਿਲਕੁਲ, ਪਹਿਲਾ ਪਿੰਡ ਮੈਂ ਹੋਰ ਸਮਝ ਜਾਂਦਾ ਸੀ।
ਘਰ ਵਰ ਘਰ ਵਰਗੀ ਗੱਲ ਹੀ ਹੈ ਬਈ ਇੱਥੇ ਤਾਂ। ਹਾਂ।
ਬਾਕੀ ਜਿੱਦੇ ਮੈਂ ਕੰਮ 'ਚ ਆਇਆ ਮੈਂ ਵੀ ਬਣਿਆ ਹੀ ਸੋਚਿਆ ਸੀ ਤੇਰੇ ਵਾਂਗੂ। ਮੈਂ ਕਿਹਾ ਥਾਂ ਛੋਟਾ, ਛੇ ਮੱਝਾਂ ਦਾ ਬਰਾਂਡਾ ਸੀ, ਛੇ ਮੱਝਾਂ ਜਦੋਂ ਮੈਂ ਪੂਰੀਆਂ ਚਾਰ ਪੰਜ ਘਰ ਦੀਆਂ ਹੁੰਦੀਆਂ ਸੀ ਘਰ ਦੀਆਂ, ਡੈਡੀ ਨੂੰ ਮੈਂ ਕਿਹਾ ਤੂੰ ਵੇਚ ਲਾ, ਉਹਨੇ ਇੱਕ ਦੋ ਘਰ ਦੀਆਂ ਵੇਚਤੀਆਂ, ਠੀਕ ਹੈ, ਇੱਕ ਦੋ ਬੈੜਾਂ ਆਈਆਂ ਸੀ ਉਹ ਵੇਚਤੀਆਂ।
ਹਾਂ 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 ਬਈ। ਸੇ ਹਾਂ ਬਈ।
ਫਿਰ ਮੈਂ ਮੱਝ ਲਿਆਉਣ ਲੱਗ ਗਿਆ, ਜਦੋਂ ਬਰਾਂਡੇ 'ਚ ਉਹਦੇ 'ਚ ਪੰਜ ਕੁ ਮੱਝਾਂ ਖੁੱਲੀਆਂ ਵੱਜਦੀਆਂ, ਫਿਰ ਮੈਂ ਸੱਤ ਬੰਨੀਆਂ ਉਹਦੇ 'ਚ, ਸੱਤ ਬੰਨ ਕੇ ਐਡਾ ਕੀ ਸੀਗਾ ਮੰਨ ਲਓ, ਸੱਤ ਬੰਨੀਆਂ ਪੁਰਾਣੀ ਖੋਲਣੀ ਤੇ ਉਦੋਂ ਬਾਅਦ ਫਿਰ ਮੇਰਾ ਨਾਲ ਕੁੱਤਿਆਂ ਦੇ ਕਮਰੇ ਬਣੇ ਵੀ ਛੇ ਛੇ ਫੁੱਟ ਦੇ, ਫਿਰ ਮੈਂ ਬੱਤੀ ਫੁੱਟ ਦੇ ਉਹ ਕੁੱਤਿਆਂ ਦੇ ਕਮਰੇ ਢਾਹ ਕੇ ਕੁੱਤਿਆਂ ਨੂੰ ਏਸੀ ਵਾਲਾ ਕਮਰਾ ਕਰਤਾ, ਉਹ ਥਾਂ ਕੱਢ ਲਿਆ ਸੱਤ ਅੱਠ ਪਸ਼ੂਆਂ ਦਾ।
ਹਾਂ ਬਈ। ਹਾਂ ਹਾਂ।
ਫਿਰ ਉਦੋਂ ਬਾਅਦ ਪਲਾਨ ਆਇਆ ਵੀ ਇਹ ਵੀ ਨਿਕਲ ਗਏ, ਜਦੋਂ ਉਹ ਭਰਨ ਜੇ ਲੱਗ ਗਿਆ, ਫਿਰ ਮੈਂ ਇੱਧਰ ਨੂੰ ਟੇਢਾ ਸੀਗਾ ਇਹ ਰੋਡ ਵਾਲਾ ਜਿਹੜੇ ਸ਼ੈੱਡ ਤੇ ਪਾਈਪਾਂ ਲੱਗੀਆਂ ਸੀ ਘਰੇ, ਫਿਰ ਮੈਂ ਉਹ ਕਰਿਆ।
ਅੱਛਾ ਬਈ। ਹਾਂ ਬਈ।
ਉਹ ਕਰਨ ਤੋਂ ਬਾਅਦ ਫਿਰ ਫੇਰ ਵੱਧ ਗਏ, ਫਿਰ ਮੈਂ ਟਰੈਕਟਰ ਟਰਾਲੀ ਕੱਢ ਕੇ ਦੂਜੇ ਪਾਸੇ ਸੈੱਟ ਪਾਤਾ ਤੇ ਉਹ ਟਰੈਕਟਰ ਟਰਾਲੀ ਵਾਲੇ 'ਚ ਵੀ ਪੰਜ ਛੇ ਪਸ਼ੂ ਬੰਨਤੇ।
ਹਾਂ। ਅੱਛਾ।
ਤਾਂ ਫਿਰ ਉਸ ਤੋਂ ਬਾਅਦ ਜਮਾ ਜਦੋਂ ਮੈਨੂੰ ਪਤਾ ਲੱਗ ਗਿਆ ਵੀ ਹੁਣ ਤਾਂ ਵੀ ਓਵਰ ਹੈ, ਫਿਰ ਮੈਂ ਉਹ ਪਲਾਨ ਕੀਤਾ ਵੀ ਦੇਖੋ ਪੈਸਾ ਮੈਂ ਹਿੱਸਾ ਤੇ ਤਾਂ ਲਾਉਣਾ ਨਹੀਂ ਜੀ, ਆਪਣੇ ਕੋਲੇ ਜਿਹੜੀ ਆਮਦਨ ਦਾ ਸਾਧਨ ਖੜਾ ਹੈ ਵੀ ਇਹਨਾਂ ਨੇ ਡੇਲੀ ਪੈਸਾ ਤਾਂ ਦੇਣਾ, ਹੁਣ ਭਾਵੇਂ ਦੀ ਆਪਾਂ ਚਾਰ ਪੈਸੇ ਫੜ ਕੇ ਹੀ ਚੱਕ ਕੇ ਲਾ ਦਈਏ, ਕਿਉਂਕਿ ਆਪਾਂ ਨੂੰ ਪਤਾ ਸੀ ਵੀ ਇਹਨਾਂ ਦੇ ਮੇਰੇ ਵੀਹ ਪੰਜਾਹ ਲੱਖ ਰੁਪਏ ਹੁਣ ਕੁਛ ਨਹੀਂ, ਜਿਹੜੀਆਂ ਚੀਜ਼ਾਂ ਨੇ ਲੱਖ ਡੇਢ ਲੱਖ ਮਹੀਨੇ ਦਾ ਜਦੋਂ ਦੇਣ ਲੱਗ ਗਈਆਂ ਉਦੋਂ ਫਿਰ ਵੀਹ ਪੰਜਾਹ ਲੱਖ ਦੀ ਕੋਈ ਬਾਹਲੀ ਵੱਡੀ ਔਕਾਤ ਨਹੀਂ ਹੁੰਦੀ।
ਹਾਂ, ਦੇਣਾ। ਹਾਂ ਹਾਂ,
ਤੇ ਜੇ ਬਾਹਲਾ ਨਹੀਂ ਆਪਦਾ ਵਿਆਜ ਮੋੜ ਕੇ ਬੰਦਾ ਪੰਜ ਸੱਤ ਲੱਖ ਦਾ ਮੋੜਦਾ, ਦੋ ਤਿੰਨ ਸਾਲਾਂ ਦੀ ਖੇਡ ਰਹਿ ਜਾਂਦੀ ਸਾਰੀ।
ਸਹੀ ਗੱਲ। ਹਾਂ ਹਾਂ
ਫਿਰ ਮੈਂ ਕਿਹਾ ਲੈ ਵੀ ਮਿੱਤਰਾ ਹੁਣ ਟਾਈਮ ਹੈ, ਮੱਝਾਂ ਸਾਰੀਆਂ ਸੂਈਆਂ ਹੋਈਆਂ, ਬਰੀਡ ਬਹੁਤ ਆ, ਪੈਂਤੀ ਚਾਲੀ ਪਸ਼ੂ ਬਣ ਗਏ, ਚਾਲੀ ਅੱਸੀ ਪਚਾਸੀ ਲੱਖ ਦਾ ਵੀ ਮਾਲ ਹੈ, ਕਰੋੜ ਰੁਪਏ ਦਾ ਮੰਨ ਲਓ ਵੀ ਇਹਨਾਂ ਨੇ ਆਪਦਾ ਹੁਣ ਜਿਹੜਾ ਖਰਚਾ ਕਰਨਾ ਆਪਾਂ ਪਸ਼ੂਆਂ ਤੇ ਕਰਨਾ, ਇਹਨਾਂ ਨੇ ਇਹਨਾਂ ਦੇ ਪੈਸੇ ਲਾਉਣੇ, ਆਪਾਂ ਘਰ 'ਚ ਨਹੀਂ, ਘਰ 'ਚ ਆਪਾਂ ਆਪਦੇ ਬੇਸ ਤੇ ਚਲਾਵਾਂਗੇ, ਖੇਤੀ 'ਚ ਮੰਨ ਲਓ, ਪਰ ਪਸ਼ੂ ਪੈਸੇ ਵੱਧ ਦੇਣਗੇ ਇਹ ਵੀ ਇਹਨਾਂ ਤੇ ਲਾ ਦੇਣੇ ਆ, ਘੱਟ ਦੇਣਗੇ ਤਾਂ ਫੇਰ ਵੀ ਨਹੀਂ ਕੋਈ ਚੱਕਰ।
ਹਾਂ, ਸਹੀ ਗੱਲ। ਹਾਂ ਹਾਂ ਬਈ।
ਤਾਂ ਉਹੀ ਗੱਲ ਫਿਰ ਨਾਲ ਦੀ ਨਾਲ ਹੀ ਤੇ ਡੇਢ ਕੁ ਸਾਲ 'ਚ ਹੀ ਫਾਰਮ ਪੈ ਗਿਆ। ਪਰ ਤੇਰੇ ਵੀ ਮੈਂ ਸੋਚਦਾ ਵੀ ਕਿਹੜੇ ਵੇਲੇ ਵੱਡਾ ਕਰਦੇ ਆ ਕੰਮ, ਕਿਹੜੇ ਵੇਲੇ ਕਰਦੇ ਆ, ਤੇ ਉਹ ਪ੍ਰਮਾਤਮਾ ਤਰੱਕੀ ਜ਼ਰੂਰ ਦਿੰਦਾ ਹੁੰਦਾ।
ਹਾਂ ਬਈ। ਹਾਂ ਬਈ।
ਨੀਤਾਂ ਨੂੰ ਮੁਰਾਦਾਂ ਹੁੰਦੀਆਂ, ਇਹ ਅੱਜ ਵੀ ਆਪਣਾ ਚੁੰਮਕ ਵਾਲਾ ਕੰਮ ਹੀ ਹੈ, ਸੱਚੀ ਮੁੱਚੀ ਹਕੀਕਤ। ਅੱਜ ਵੀ ਹਜੇ ਆਪਣੇ ਬੰਦੇ ਨਹੀਂ ਸਮਝਦੇ, ਜਿਵੇਂ ਅੱਗੇ ਕਹਿੰਦੇ ਹੁੰਦੇ ਸੀ ਸ਼ਕਤੀਆਂ ਕੁਛ ਵੀ ਆ, ਬਸ ਉਦੋਂ ਲੋਕ ਮੈਂਡ ਆਪਦਾ ਬੰਨ ਲੈਂਦੇ ਸੀਗੇ ਤੇ ਹੁਣ ਉਹ ਚੀਜ਼ ਕੋਈ ਬੰਨਣ ਨਹੀਂ ਜਾਂਦਾ।
ਹਾਂ ਬਈ।
ਹੁਣ ਵੀ ਜਦੋਂ ਫੋਕਸ ਕਰਦੇ ਆ ਆਪਾਂ ਚੁੰਮਕ ਤੇ ਲੋਹੇ ਦਾ ਤਾਂ ਪਤਾ ਵੀ ਖਿੱਚ ਲੈਂਦੀ ਆ, ਪਰ ਵਿੱਚ ਵਾਲੀ ਚੀਜ਼ ਦਾ ਅੱਜ ਵੀ ਨਹੀਂ ਪਤਾ ਵੀ ਕੀ ਚੀਜ਼ ਖਿੱਚਦੀ ਆ ਉਹਨੂੰ ਇੱਕਦਮ ਹੈ।
ਸਹੀ।
ਉਹੀ ਚੀਜ਼ ਆਪਣੀ ਹੈ। ਜੇ ਇੱਕ ਵਾਰੀ ਹੁਣ ਵੀ ਆਪਾਂ ਸੋਚਦੇ ਆ ਵੀ ਯਾਰ ਆਹ ਕਿਸੇ ਦਿਨ ਵੀ ਯਾਰ ਮੈਂ ਤਾਂ ਫਾਰਮ ਐ ਪਾਉਣਾ, ਮੈਂ ਤਾਂ ਵੀਹ ਮੈਸਾਂ ਦਾ, ਪੱਚੀ ਮੈਸਾਂ ਦਾ, ਗਾਂ ਨੂੰ ਮੇਰੇ ਕੋਲੇ ਪੰਜ ਕਿਸਾਨਾਂ ਮੈਂ ਤੀਹ ਦਾ ਕਰੂੰ, ਉਹ ਟਾਈਮਾਂ 'ਚ ਮੈਂ ਗੱਡੀ ਲੈ ਲੂੰ, ਐ ਕਰੂੰ, ਉਹ ਕਰੂੰ। ਤੁਸੀਂ ਚੰਗੀ ਚੀਜ਼ ਸੋਚੀ ਚੱਲਿਓ, ਤੁਹਾਨੂੰ ਇੱਕ ਦਿਨ ਤੁਹਾਡੇ ਨਾਲ ਇਹ ਚੀਜ਼ ਹੋਊਗੀ ਵੀ ਯਾਰ ਆਹ ਮੈਂ ਸੁਪਨਾ ਦੇਖਿਆ ਸੀ ਯਾਰ, ਅੱਜ ਉਹ ਚੀਜ਼ ਮੇਰੇ ਸਾਹਮਣੇ ਖੜੀ, ਉਹ ਸੁਪਨਾ ਨਹੀਂ। ਆਪਾਂ ਪੰਜ ਸਾਲ ਪਹਿਲਾਂ ਉਹ ਦਿਮਾਗ 'ਚ ਗੱਲ ਬਹਾਤੀ ਸੀ ਵੀ ਆਹ ਕੰਮ ਮੈਂ ਕਰਨਾ ਹੈ।
ਹਾਂ। ਹਾਂ।
ਜਦੋਂ ਤੁਸੀਂ ਮਗਰ ਪੈ ਕੇ ਕੰਮ ਕਰਨਾ, ਰੱਬ ਨੂੰ ਸਾਥ ਮਿਲੀ ਜਾਂਦਾ, ਤੁਹਾਨੂੰ ਰਾਹ ਖੁੱਲੀ ਜਾਣਗੇ।
ਹਾਂ।
ਤੁਸੀਂ ਮਾੜਾ ਬੋਲਣ ਲੱਗ ਜਾਓ, ਕਈ ਘਰਾਂ ਦੇ ਵਿੱਚ ਆਪਾਂ ਦੇਖਿਆ ਵੀ ਲੜਾਈਆਂ ਦੇ ਵਿੱਚ ਵੀ ਇੱਕ ਦੂਜੇ ਨੂੰ ਮਾੜੀ ਬੋਲੀ ਜਾਂਦੇ ਆ ਉਹ, ਪਰ ਜਿੱਦਾਂ ਦੇ ਬੋਲ ਨਿਕਲੀ ਜਾਂਦੇ ਆ ਉਦਾਂ ਦੇ ਘਰ ਥੱਲੇ ਆਈ ਜਾਂਦੇ ਆ। ਠੀਕ ਆ, ਤਾਂ ਹੀ ਕਹਿੰਦੇ ਹੁੰਦੇ ਆ ਵੀ ਜਿਹੜੀ ਫੋਕਸ ਰੱਖੋ ਚੰਗੀ ਚੀਜ਼ ਤੇ ਰੱਖੋ, ਚੰਗੀ ਚੀਜ਼ ਨੂੰ ਖਿੱਚ ਰੱਖੋ ਵੀ ਕਿਸੇ ਦਿਨ ਯਾਰ ਇਹ ਚੀਜ਼ ਮੈਂ ਹਾਸਲ ਕਰੂੰਗਾ। ਇਹੋ ਜਿਹੀ ਕੋਈ ਚੀਜ਼ ਨਹੀਂ, ਮਕਾਮ ਨਹੀਂ ਵੀ ਜਿਹੜੀ ਆਪਾਂ ਨੂੰ ਮੰਜ਼ਿਲ ਨਹੀਂ ਮਿਲ ਸਕਦੀ। ਠੀਕ ਆ, ਬਸ ਇਹ ਥੋੜਾ ਸਫ਼ਰ ਜ਼ਰੂਰ ਹੁੰਦਾ ਵੀ ਮੰਨ ਲਓ ਇੱਕ ਗੱਲ ਹੈ, ਇਹ ਸਫ਼ਰ ਦੀ ਉਹੀ ਗੱਲ ਹੈ, ਇੱਕ ਬੰਦਾ ਇੱਥੋਂ ਦਿੱਲੀ ਜਾਣ ਵਾਸਤੇ ਗੱਡੀ ਕੱਢਦਾ, ਠੀਕ ਹੈ, ਉਹਦੇ ਕੋਲੇ ਵੱਧ ਚੰਗੀ ਗੱਡੀ ਹੋਊਗੀ, ਉਹ ਪੰਜ ਘੰਟਿਆਂ 'ਚ ਜਾ ਵੜੂਗਾ। ਆਪਣੇ ਵਰਗਾ ਆਪਣੀਆਂ ਗੱਡੀਆਂ ਕੱਢਦੇ, ਉਹ ਸੱਤ ਘੰਟਿਆਂ 'ਚ ਜਾ ਵੜੂਗੀ।
ਹਾਂ ਬਈ। ਹਾਂ।
ਇੱਕ ਬੰਦਾ ਵਿਚਾਰਾ ਤੁਰਦਾ ਬੱਸ ਤੇ ਤੁਰਦਾ, ਪਰ ਉਹ ਦਿੱਲੀ ਦਸ ਘੰਟਿਆਂ 'ਚ ਪਹੁੰਚ ਜੂ, ਪਰ ਪਹੁੰਚੂਗਾ ਤਾਂ ਮੰਜ਼ਿਲ ਤੇ ਨਾ।
ਦਸ ਪਹੁੰਚੂਗਾ, ਹਾਂ ਬਈ।
ਬਸ ਇੰਨਾ ਫਰਕ ਹੀ ਪੈਂਦਾ, ਇਹੀ ਜ਼ਿੰਦਗੀ 'ਚ ਫਰਕ ਹੈ। ਪੈਸੇ ਵਾਲਾ ਬੰਦਾ ਦੋ ਸਾਲਾਂ 'ਚ ਜ਼ਿਆਦਾ ਸਟੈਪ ਚੱਕ ਜਾਊਗਾ, ਜਿਹੜੇ ਕੋਲੇ ਉਦੋਂ ਥੋੜਾ ਪੈਸਾ ਹੋਇਆ ਉਹ ਚਾਰ ਪੰਜ ਸਾਲਾਂ 'ਚ ਥੋੜਾ ਜਿਹਾ ਵੱਧ ਜਾਊਗਾ, ਜਿਹਦੇ ਕੋਲੇ ਥੋੜਾ ਜਿਹਾ ਘੱਟ ਹੋਇਆ ਉਹ ਪੰਜ ਤੋਂ ਸੱਤ ਸਾਲਾਂ 'ਚ ਵੱਧ ਜਾਊ, ਪਰ ਵਧਣਾ ਜ਼ਰੂਰ ਹੁੰਦਾ।
ਹਾਂ ਬਈ। ਹਾਂ, ਵਧਣਾ, ਹਾਂ।
ਬਸ ਆਪਦਾ ਬਈ ਲਗਨ ਦੇ ਨਾਲ ਜਿਹੜੀ ਮਿਹਨਤ ਆ, ਮਿਹਨਤ ਤੇ ਫੋਕਸ ਰੱਖ ਕੇ।
ਹਾਂ ਵੀ ਦੋ ਤਾਂ ਅਸੀਂ ਹੁਣੀ ਵੇਚੀਆਂ, ਥੋੜੇ ਦਿਨ ਹੋ ਗਏ ਸਾਡੀਆਂ ਮੱਝਾਂ।
ਅੱਛਾ,
ਬਸ ਮੂਸੇ ਵਾਲੀ ਦੀ ਬਈ ਇੱਕ ਗੱਲ ਯਾਦ ਰੱਖਦੇ ਆ ਵੀ ਹੱਕ ਸੱਚ ਦਾ ਮੁੜਕਾ ਬੋਲਦਾ, ਬਸ ਇਹ ਗੱਲ ਬਈ।
ਹਾਂ, ਮੁੜਕਾ ਬੋਲਦਾ, ਬਿਲਕੁਲ ਬਿਲਕੁਲ, ਉਹਨਾਂ ਤਾਂ ਗੱਲਾਂ ਸੱਚੀਆਂ ਹੀ ਆਖੀਆਂ ਜੀ ਬਾਈ, ਹਨਾ।
ਹਾਂ। ਤੇ ਇੱਕ ਵਾਰ
ਕਰਕੇ ਮਿਹਨਤ ਕਰਦੇ ਆ, ਤੁਸੀਂ ਸਾਰਾ ਕੁਝ ਦਿਖਾਉਂਦੇ ਆ, ਆਪਾਂ ਪੰਜ ਦਸ ਪਸ਼ੂਆਂ ਦੇ ਕਰਦੇ ਆ, ਠੀਕ ਹੈ।
ਹਾਂ
ਤੇ ਜੇ ਕੋਈ ਐ ਨਹੀਂ ਵੀ ਆਪਾਂ ਵੀ ਨਜਾਇਜ਼ ਹੀ ਤਕੜੇ ਆ, ਫਿਰ ਵੀ ਬੰਦਾ ਚੱਲ ਜੇ ਵੀ ਕੋਈ
ਨਜਾਇਜ਼
ਚਲ ਬਈ ਆਪਾਂ ਤਾਂ ਇਹਨਾਂ ਨੂੰ ਕਹਿੰਦੇ ਦੇਖ ਵੀ ਮਿਹਨਤ ਕਰਦੇ ਦੇਖ ਵੀ ਆਪਦੀ ਮਿਹਨਤ ਕਰੀ ਚੱਲੋ ਵਧੀਆ।
ਨਾ ਲੱਖ ਰੁਪਇਆ ਵੱਧ ਲੱਗ ਗਿਆ ਕਿ ਕੀ ਚੱਕਰ ਆ, ਹਨਾ।
ਹੁਣ ਇਹਨਾਂ ਨੂੰ ਮੱਝਾਂ ਤਿੰਨ ਵਧੀਆ ਸੈੱਟ ਆ ਗਈਆਂ, ਤਿੰਨੇ ਮੱਝਾਂ ਵਧੀਆ ਦੁੱਧ ਤੇ ਆ ਗਈਆਂ, ਦੋ ਇਹਨਾਂ ਦੇ ਘੱਟ ਦੁੱਧ ਵਾਲੇ, ਦੋ ਚਲ ਇਹਨੇ ਆਪਦਾ
ਹੂੰ
ਬਈ ਆ ਉੱਨੀ ਮਹੀਨੇ ਦੀ ਝੋਟੀ ਆਪਣੀ ਤੇ ਇਹ ਵੀ ਗੱਭਣ ਆ ਗਈ।
ਵਧੀਆ ਠੀਕ ਹੈ। ਤੇ ਆ ਵੀ ਇਹਨਾਂ ਦੀ ਝੋਟੀ ਆ, ਵਧੀਆ ਆਪਦਾ
ਇਹ ਵੀ ਬਹੁਤ ਸੋਹਣੀ ਬਣੂਗੀ ਝੋਟੀ।
ਹਾਂ ਬਈ।
ਕੰਮ ਕਰੀ ਜਾਂਦੇ ਆ ਹਨਾ। ਤੇ ਆਪਾਂ ਹਾਂ ਹਾਂ ਸਾਰੀਆਂ ਹਿਸਾਬ 'ਚ ਮਿਲੀਆਂ ਵੇ ਬਈ, ਰੇਟ 'ਚ ਵੀ ਜਾਇਜ਼ ਮਿਲੀਆਂ ਵੇ, ਐ ਨਹੀਂ ਵੀ ਬਿਨਾਂ ਗੱਲ ਤੋਂ ਪੈਸੇ
ਹੂੰ ਮੈਂ ਤੁਹਾਨੂੰ ਇਹ ਅਗਲੇ ਸੂਬਿਆਂ ਨੂੰ ਗਰਦ ਕੱਢ ਦਾਂਗੇ ਹਨਾ। ਆਹ ਦੇਖੋ
ਬਈ ਦੇਖ ਗਏ
ਚੱਕ ਜਾਂ ਸੱਤ ਜਿੰਨੀਆਂ ਸਾਰੀਆਂ ਆਪਾਂ ਚਵਾ ਕੇ ਸਾਰੀਆਂ ਵੀਹ ਕਿਲੋ ਤੋਂ ਘੱਟ ਵਾਲੀ ਮੱਝ ਹੀ ਨਹੀਂ ਰੱਖੀ ਆਪਾਂ।
ਇਹਦੇ 'ਚ ਕਿੰਨਾ ਟਾਈਮ ਰਹਿ ਗਿਆ ਬਾਈ?
ਇਹ ਚ ਬਈ ਬਾਈ ਇੱਕ ਤਰੀਕ ਨੂੰ ਲੱਗ ਗਿਆ ਬਈ, ਇਹਨੂੰ ਨੌਵਾਂ ਲੱਗ ਗਿਆ।
ਦੋ
ਅੱਛਾ, ਨੌਵਾਂ ਲੱਗ।
ਆ ਦਸ ਕੁ ਦਿਨ ਹੋ ਗਏ ਨੇ ਬਈ, ਉਹਦੀ ਛੱਡੀ ਆ,
ਬਾਕੀ ਬਈ ਆਪਦਾ ਵਧੀਆ ਕੰਮ ਚਲੀ ਜਾਂਦੇ, ਛੋਟਾ ਪਰਿਵਾਰ ਆ ਵਿਚਾਰੇ ਮੱਝ ਵੀ
ਹੁਣੀ ਛੱਡੀ ਆ ਬਈ ਇਹ ਤਾਂ।
ਹੁਣੀ ਛੱਡੀ ਆ ਬਈ ਇਹ।
ਛੋਟੇ ਜ਼ਿਮੀਦਾਰ ਆ, ਵਧੀਆ ਆਪਦਾ ਸੈੱਟ ਆ ਕੰਮ ਠੀਕ ਆ।
ਵਧੀਆ ਯਾਰ, ਖੁਸ਼ ਆ ਯਾਰ।
ਆ ਚੈਨਲ ਚਲਾ ਲਿਆ, ਮੈਂ ਕਿਹਾ ਇੱਧਰ ਆਪਦਾ ਮਿਹਨਤ ਕਰੀ ਚੱਲੋ, ਵਧੀਆ ਆਪਦਾ ਹੈਗਾ ਨਾ,
ਨਹੀਂ ਨਹੀਂ, ਬਹੁਤ ਬਹੁਤ ਵਧੀਆ ਗੱਲ ਆ। ਨਹੀਂ, ਮੈਂ ਵਧੀਆ ਵਧੀਆ ਗੱਲਬਾਤ ਕਰਦੇ ਆ ਭੈਣ, ਮੈਂ ਦੇਖਦਾ ਨਾ ਕਈ ਵਾਰੀ, ਠੀਕ ਆ, ਉਹ ਸਮਾਂ ਬਹੁਤ ਘੱਟ ਲੱਗਦਾ ਮੈਂ ਚੈਨਲ ਬਹੁਤ,
ਹੌਸਲਾ ਹੁੰਦਾ, ਫਾਇਦਾ ਹੀ ਹੁੰਦਾ
ਹਾਂ ਹਾਂ ਨਹੀਂ।
ਪਰ ਜਦੋਂ ਕਈ ਵਾਰੀ ਮੂਹਰੇ ਆ ਜੇ ਨਾ ਉਦੋਂ ਦੇਖੀਦਾ ਕਦੇ ਜਿਹੜਾ ਤਰੱਕੀ ਕਰਦੇ ਨਾ ਬੰਦੇ, ਉਹ ਮੈਨੂੰ ਬੜਾ ਵਧੀਆ ਲੱਗਦੇ ਆ। ਭਾਵੇਂ ਦੀ ਉਹ ਵਿਚਾਰਾ ਹਜੇ ਸੰਗਦੀ ਹੋਵੇ, ਗੱਲ ਪਾਉਂਦੀ ਤਾਂ ਨਹੀਂ ਹੁੰਦੀ ਹੋਵੇ, ਪਰ ਆਪਾਂ ਫੇਰ ਵੀ ਵੀਡੀਓ ਉਹਨਾਂ ਦੀ ਦੇਖੀ ਦੀ ਹੈ ਵੀ ਯਾਰ ਆਪਣੇ ਨਾਲ ਇੱਕ ਅੱਧਾ ਵਿਊ ਤਾਂ ਮਿਲਦਾ, ਗਾਂ ਗਾਂ ਬੰਦੇ ਚਾਰ ਹੋਰ ਵੀ ਦੇਖਦੇ ਆ, ਇੱਕ ਦੂਜੇ ਕੋਲੇ ਸ਼ੋਅ ਹੋਣ ਲੱਗ ਜਾਂਦੀ ਹੈ, ਬੜੀ ਖੁਸ਼ੀ ਮਿਲਦੀ ਹੈ।
ਹਾਂ।
ਮੈਂ ਤਾਂ ਸਾਰਿਆਂ ਨੂੰ ਹੱਥ ਜੋੜ ਕੇ ਹੀ ਭੈਣ ਭਰਾਵਾਂ ਨੂੰ ਸਾਰਿਆਂ ਨੂੰ ਇਹ ਰਿਕੁਐਸਟ ਕਰਦਾ ਵੀ ਤੁਸੀਂ ਵੀ ਇਸ ਪਰਿਵਾਰ ਵਾਂਗੂ ਮਿਹਨਤੀ ਬਣੋ। ਇਹ ਕੋਈ ਐ ਨਹੀਂ ਹੁੰਦਾ ਵੀ ਕੰਮ ਵੱਡਾ ਹੋਵੇ ਤਾਂ ਹੀ ਜ਼ਿਆਦੇ ਹੈ, ਥੋੜੇ ਥੋੜੇ ਨਾਲ ਵੀ ਤੁਸੀਂ ਕੰਮ ਚ ਕਰ ਸਕਦੇ ਆ।
ਹਾਂ ਹਾਂਜੀ ਹਾਂਜੀ।
ਹਾਂ।
ਇੰਨੇ ਕੁ ਪਸ਼ੂਆਂ ਦੋ ਚਾਰ ਕੱਟੀਆਂ ਵੀ ਪਾਲੀ ਜਾਂਦੇ ਆ, ਤਿੰਨ ਕੁ ਸਾਲਾਂ ਬਾਅਦ ਹਰ ਸਾਲ ਦੋ ਤਿੰਨ ਮੱਝਾਂ ਵੀ ਵਿਕੀ ਜਾਂਦੀਆਂ।
ਇੰਨੇ ਚ ਬੰਦਾ ਆਸਾਨ ਹੋ ਜਾਂਦਾ। ਤਿੰਨ ਚਾਰ ਲੱਖ ਰੁਪਈਆ ਦੇਖੋ ਖੇਤੀ ਦਾ ਜਿੰਨੀ ਹੈਗੀ ਹੈਗੀ ਆਪਣੇ ਕੋਲੇ, ਪਰ ਜਿਹੜੇ ਹੁਣ ਰੇਟ ਵੀ ਤੁਹਾਨੂੰ ਪਤਾ ਮੱਝ ਡੇਢ ਲੱਖ ਤੋਂ ਘੱਟ ਮਿਲਦੀ ਨਹੀਂ।
ਹੈਗੀ ਆ ਬਾਈ। ਹਾਂ ਹਾਂ।
ਜੇ ਆਪਾਂ ਨੂੰ ਹੌਲੀ ਹੌਲੀ ਆਉਣ ਵਾਲੇ ਸਮੇਂ ਦੇ ਵਿੱਚ ਵੀ ਦੋ ਤਿੰਨ ਮੱਝਾਂ ਵੀ ਹਰ ਸਾਲ ਜਿਵੇਂ ਐਤਕੀ ਚੱਲ ਸੁੱਖ ਨਾਲ ਚੱਲ ਆਪਾਂ ਹੁੰਦੀ ਆਪਾਂ ਵਧੀਆ ਲੈਣੀਆਂ, ਆਪਾਂ ਤਾਂ ਵਧਾਉਣਾ ਕੰਮ। ਮੰਨ ਲਓ ਜਿਵੇਂ ਇੱਕ ਦੋ ਮੱਝਾਂ ਵੇਚ ਸਕਦਾ ਬੰਦਾ ਹਰ ਸਾਲ, ਠੀਕ ਆ, ਉਹ ਜਿਹੜਾ ਦੋ ਤਿੰਨ ਲੱਖ ਰੁਪਈਆ ਉਹ ਵੀ ਐਕਸਟਰਾ ਇੱਕ ਕਮਾਈ ਹੈ।
ਹੂੰ। ਹਾਂ, ਨਾਲ ਬਾਈ।
ਤੇ ਜੇ ਮਹੀਨੇ ਦੀ ਐਵਰੇਜ ਲਾਈਏ ਤਿੰਨ ਲੱਖ ਦੀ, ਤਾਂ ਮੇਰੇ ਹਿਸਾਬ ਦੇ ਨਾਲ ਚਾਲੀ ਪੰਜਾਹ ਹਜ਼ਾਰ ਰੁਪਈਆ ਮਹੀਨੇ ਦਾ ਬਣਦਾ ਬੰਦੇ ਨੂੰ, ਤਨਖਾਹ ਬਣ ਗਈ ਇੱਕ ਤਰ੍ਹਾਂ ਚਾਲੀ ਪੰਜਾਹ ਹਜ਼ਾਰ ਜੇ ਆਪਾਂ ਸੋਚ ਕੇ ਚੱਲੀਏ।
ਉਹਨੇ ਮੁੰਡੇ ਨੇ ਵੀ ਬਹੁਤ ਸ਼ੌਂਕ ਗੱਲ ਵੀ ਦੱਸਿਆ ਸੀ ਬਾਈ।
ਹਾਂ, ਨਹੀਂ ਨਹੀਂ, ਇਹਨੇ- ਇਹਨੂੰ ਵੀ ਹੁਣ ਪਰ ਮੱਝ ਦੀ ਕਰ ਲਈ ਤਿਆਰੀ ਪੂਰੀ, ਲੈ ਕੇ ਆਉਣੀ ਆ ਪੱਕੀ।
ਹਾਂ ਹਾਂ, ਲਵਾ ਦੇਂਗੇ ਮੱਝ ਬਾਈ।
ਬਸ ਠੀਕ ਹੈ, ਤੇ ਧਾਰ ਧੂਰ ਫਿਰ ਕੱਢਣ ਲੱਗ ਗਿਆ ਆਪਾਂ।
ਚੱਲੀਏ ਬਾਈ ਫਿਰ।
ਹਾਂ, ਅੱਜ ਮੈਂ ਰੀਲ ਪਾ ਦਿਆਂ।
ਠੀਕ ਹੈ ਬਾਈ, ਚਾਹ ਤਾਂ ਪਾ ਦੇ ਇਹਨਾਂ ਦੀ ਪਾ ਦੇ ਬਾਈ। ਆਇਆ ਸੀ ਮੈਂ ਕੈਮਰਾ ਹਨਾ।
ਅਰੇ।
ਹਾਂਜੀ, ਕੰਮ ਧੰਦੇ ਆਪਾਂ ਨੇ ਸਾਰੇ ਕਰ ਲਏ ਤੇ ਆਪਣੇ ਰਹਿ ਗਿਆ ਸੀ ਜੀ ਬਲੌਗ the and ਕਰਨ ਵਾਲਾ। ਤੁਸੀਂ ਵੀਡੀਓ ਦੇਖੋ ਹੀ ਆ ਤੇ ਆਪਣੇ ਖਾਸ ਮਹਿਮਾਨ ਨੂੰ ਮਿਲਿਓ ਵੀ ਕੌਣ ਆਏ ਸੀ। ਤੇ ਬਾਈ ਪਿੰਦੀ ਸਿੱਧੂ ਨੂੰ ਮਿਲ ਕੇ ਵੀ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਬਹੁਤ ਵਧੀਆ ਨੇ ਉਹ, ਬਹੁਤ ਨਾਈਸ ਨੇ ਤੇ ਆਪਣੇ ਵਰਗਿਆਂ ਨੂੰ ਗਾਈਡ ਕਰਦੇ ਆ, ਵਧੀਆ ਵਧੀਆ ਦੱਸਦੇ ਨੇ, ਜਾਣਕਾਰੀ ਦਿੰਦੇ ਨੇ। ਮੈਂ ਵੀਰ ਨੂੰ ਕਹਿਣ ਲੱਗ ਗਈ, ਮੈਂ ਕਿਹਾ ਵੀਰੇ ਵੀ ਤੁਹਾਡੇ ਵਾਂਗੂ ਆ ਮੇਰਾ ਵੀ ਸੁਪਨਾ ਵੀ ਐਂ ਫਾਰਮ ਹੋਵੇ ਵੱਡਾ ਸਾਰਾ। ਵੀਰ ਕਹਿੰਦੇ ਹਾਂ ਵੀ ਸੁਪਨੇ ਜ਼ਰੂਰ ਦੇਖੋ ਭੈਣੇ, ਤੇ ਕਿਉਂਕਿ ਜੇ ਆਪਾਂ ਸੁਪਨਿਆਂ ਨੂੰ ਲੈ ਕੇ ਚੱਲਾਂਗੇ ਤਾਂ ਵੀ ਆਪਾਂ ਮੰਜ਼ਿਲ ਤੱਕ ਜ਼ਰੂਰ ਪਹੁੰਚਾਂਗੇ। ਵੀਰ ਵੀ ਆਪਣੇ ਵਾਲੀ ਗੱਲ ਹੀ ਕਹਿੰਦੇ ਸੀਗੇ ਵੀ ਮਿਹਨਤ ਕਰਦੇ ਰਹੋ, ਮਿਹਨਤ ਦੇ ਨਾਲ ਹੀ ਆਪਾਂ ਕਾਮਯਾਬ ਹੋਵਾਂਗੇ। ਤੇ ਬਾਈ ਕਹਿੰਦਾ ਵੀ ਮੈਂ ਵੀ ਛੇ ਕੁ ਮੱਝਾਂ ਤੋਂ ਕੰਮ ਸ਼ੁਰੂ ਕਰਿਆ ਸੀ। ਪਹਿਲਾਂ ਮੇਰੇ ਕੋਲ ਛੇ ਮੱਝਾਂ ਹੀ ਸੀ, ਇੰਨੇ ਕੁ ਪਸ਼ੂ ਰੱਖਣ ਦੀ ਜਗ੍ਹਾ ਸੀ, ਜੋ ਆਪਾਂ ਕਹਿਣ ਲੱਗ ਗਏ ਵੀ ਆਪਣੇ ਜਗ੍ਹਾ ਥੋੜ੍ਹੀ ਹੈਗੀ। ਤੇ ਵੀਰ ਕਹਿੰਦੇ ਨਹੀਂ, ਪਹਿਲਾਂ ਸਾਡੇ ਵੀ ਆਏ ਸੀ, ਕਹਿੰਦੇ ਤੁਹਾਡੇ ਵਾਂਗੂ ਅਸੀਂ ਵੀ ਸਾਰੇ ਹੀ ਲਗਭਗ ਪਸ਼ੂਆਂ ਲਈ ਬਣਾ ਲਿਆ ਸੀ। ਕਹਿੰਦੇ ਫੇਰ ਹੌਲੀ ਹੌਲੀ ਆਪਾਂ ਨੇ ਬਣਾਇਆ ਗਾ ਵੀ ਇਹ ਫਾਰਮ। ਤੇ ਸੁਪਨੇ ਲੈ ਕੇ ਜ਼ਰੂਰ ਚੱਲੋ, ਹਮੇਸ਼ਾ ਵੀ Positive ਸੋਚ ਰੱਖੋ, ਨੈਗੇਟਿਵ ਨਾ ਰੱਖੋ। ਕਹਿੰਦੇ ਆਪਾਂ Positive ਸੋਚਾਂਗੇ ਤਾਂ ਚੰਗਾ ਚੰਗਾ ਹੀ ਹੋਊਗਾ ਹਮੇਸ਼ਾ। ਤੇ ਵੀਰ ਕਹਿਣ ਲੱਗੇ, ਕਹਿੰਦੇ ਭੈਣੇ ਤੁਹਾਡੀਆਂ ਵੀਡੀਓ ਮੈਂ ਵੀ ਦੇਣਾ ਹੁੰਦਾ। ਧੰਨਵਾਦ ਵੀਰੇ, ਤੁਸੀਂ ਹੈ ਨਾ ਇਸ ਨਿਮਾਣੀ ਨੂੰ ਮਾਣ ਬਖਸ਼ਿਆ ਜਿਹੜਾ ਤੁਸੀਂ ਸਾਡੀਆਂ ਵੀਡੀਓ ਦੇਣੇ ਹੋ। ਕਹਿੰਦੇ ਬਹੁਤ ਵਧੀਆ ਲੱਗਿਆ ਤੁਹਾਡੀ ਵੀਡੀਓ ਦੇਖ ਕੇ। ਤੇ ਧੰਨਵਾਦ ਵੀਰ ਦਾ ਬਹੁਤ ਬਹੁਤ, ਜਿਹੜੇ ਆਪਣੀਆਂ ਵੀਡੀਓ ਦੇਂਦੇ ਨੇ। ਤੇ ਆਪਦੇ ਚੈਨਲ ਤੇ ਵੀ ਵੀਰ ਪਾਉਣਗੇ ਵੀਡੀਓ ਆਪਣੀ। ਤੇ ਉਹ ਕਰਾਉਣ ਆਏ ਸੀ ਜੀ ਇੱਥੇ ਲਾਈਵ ਚਵਾਈ, ਤਿੰਨ ਡੰਗ ਹੋ ਗਏ ਸੀ ਉਹਨਾਂ ਨੂੰ ਲਾਈਵ ਚਵਾਈ ਕਰਾਉਂਦਿਆਂ ਨੂੰ। ਆਪਣੇ ਚੈਨਲ ਤੇ ਵੀ ਤੁਸੀਂ ਦੇਖੀ ਹੋਊਗੀ ਵੀ ਆਪਣੇ ਚੈਨਲ ਤੇ ਵੀ ਹੋਈ ਸੀਗੀ ਲਾਈਵ ਦੋ ਟਾਈਮ ਤਾਂ। ਤੇ ਉਹ ਆਪਣੇ ਉਹ ਦੂਜੇ ਵੀਰ ਦੀ ਮੱਝ ਸੀਗੀ। ਕਈ ਕਮੈਂਟ ਆਏ ਸੀ ਨਾ ਵੀ ਤੁਹਾਡੀ ਮੱਝ ਸੀ, ਨਹੀਂ ਬਾਈ ਆਪਣੀ ਮੱਝ ਨਹੀਂ ਸੀਗੀ ਉਹ। ਜਿਹੜਾ ਭਾਈ ਸਾਨੂੰ ਮੱਝਾਂ ਦਵਾ ਕੇ ਲਿਆਉਂਦਾ ਹੁੰਦਾ, ਮਤਲਬ ਕਿ ਜਿਹੜਾ ਸਾਡਾ ਗੁਰੂ ਆ, ਸਾਨੂੰ ਵਧੀਆ ਰਾਹ ਤੇ ਪਾਇਆ ਉਹਨਾਂ ਨੇ, ਤੁਸੀਂ ਚੰਗੀ ਬਰੀਡ ਰੱਖੋ। ਤੇ ਉਹਨਾਂ ਦੀ ਮੱਝ ਦੀ ਚਵਾਈ ਸੀ। ਤੇ ਬਾਈ ਪਿੰਦੀ ਸਿੱਧੂ ਨੇ ਵੀ ਇਹੀ ਕਿਹਾ ਵੀ ਚੰਗੀ ਬਰੀਡ ਤੇ ਕੰਮ ਕਰੋ, ਵੀ ਨਾਲੇ ਵੀ ਉਹ ਕਰੋ ਵੀ ਜੇ ਫਾਰਮ ਚਲਾਉਣਾ ਹਨਾ ਖੁਦ ਮਿਹਨਤ ਕਰੋ, ਵੀ ਆਪਾਂ ਹਨਾ ਦੂਜੇ ਬੰਦਿਆਂ ਤੇ ਵੀ ਨਹੀਂ ਛੱਡ ਸਕਦੇ, ਵੀ ਉਹ ਆਪੇ ਕੰਮ ਕਰ ਲੈਣਗੇ, ਵੀ ਨਾਲ ਕੰਮ ਜ਼ਰੂਰ ਕਰਾਉਣਾ ਚਾਹੀਦਾ। ਫਾਰਮ ਫੇਰ ਹੀ ਕਾਮਯਾਬ ਹੁੰਦਾ ਜੀ ਆਪਾਂ ਜੇ ਪਰਿਵਾਰ ਦੇ ਸਾਰੇ ਜੀਅ ਰਲ ਕੇ ਹਨਾ ਮਿਹਨਤ ਕਰਾਂਗੇ।
ਤੇ ਸਾਰਿਆਂ ਨੂੰ ਮਿਹਨਤ ਕਰਨੀ ਚਾਹੀਦੀ ਆ, ਸਾਰੀਆਂ ਭੈਣਾਂ ਨੂੰ ਮਿਹਨਤ ਕਰਨੀ ਚਾਹੀਦੀ ਆ। ਬਾਈ ਨੇ ਵੀ ਇਹੀ ਗੱਲ ਕਹੀ ਆ। ਤੇ ਮੇਰੀ ਤਾਂ ਅੱਜ ਖੁਸ਼ੀ ਦਾ ਕੋਈ ਟਿਕਾਣਾ ਨਹੀਂ, ਜਦੋਂ ਬਾਈ ਨੇ ਸਵੇਰੇ ਦੱਸਿਆ ਵੀ ਅਸੀਂ ਤੁਹਾਡੇ ਘਰੇ ਆਵਾਂਗੇ ਤਾਂ ਬਹੁਤ ਜ਼ਿਆਦਾ ਖੁਸ਼ੀ ਹੋਈ ਤੇ ਵੀ ਉਹ ਸਾਡੇ ਘਰੇ ਆਉਂਦੇ ਨੇ। ਤੇ ਕਿਉਂਕਿ ਜੀ ਵਧੀਆ ਲੱਗਦੇ ਮੈਨੂੰ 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 ਮੈਂ ਹਮੇਸ਼ਾ ਉਹਨਾਂ ਦੀਆਂ ਵੀਡੀਓ ਦੇਖਦੀ ਰਹਿੰਦੀ ਆ। ਤੇ ਅੱਜ ਹੈਗਾ ਜੀ ਮੱਸਿਆ ਦਾ ਦਿਨ ਤੇ ਆਪਾਂ ਹੁਣ ਚੱਲੇ ਸੀਗੇ ਗੁਰੂ ਘਰ, ਤੇ ਉਹ ਵੀਡੀਓ the and ਨਹੀਂ ਹੋਇਆ ਸੀ, ਸੋਚਿਆ ਨਾਲੇ ਵੀਡੀਓ the and ਕਰ ਦਈਏ, ਨਾਲੇ ਤੁਹਾਡੇ ਨਾਲ ਗੱਲਾਂ ਕਰ ਲਈਏ। ਚਲੋ ਜੀ ਆਪਾਂ ਟੇਕ ਆਈਏ ਮੱਥਾ ਤੇ ਮਿਲਦੇ ਹਾਂ ਕਿਸੇ ਹੋਰ ਵੀਡੀਓ ਦੇ ਨਾਲ। ਤਦ ਤੱਕ ਦੇ ਲਈ ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੱਸਦੇ ਰਹੋ, ਵਸਦੇ ਰਹੋ, ਸੋਹਣੇ ਸੋਹਣੇ ਕਮੈਂਟ ਕਰਦੇ ਰਹੋ। ਬਾਏ।